ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਅਨਿਕੇਸ਼ ਸ਼ਰਮਾ। ਸੋ ਬੀਤੇ ਦਿਨ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਕਾਫੀ ਬਾਰਿਸ਼ ਹੋਈ ਹੈ, ਜਿਸ ਦਾ ਅਸਰ ਸਿੱਧਾ ਸਿੱਧਾ ਹੁਸ਼ਿਆਰਪੁਰ ਸ਼ਹਿਰ ਤੇ ਪਿੰਡਾਂ ਦੇ ਲੱਗਦੇ ਚੋਆ ਤੇ ਦੇਖਣ ਨੂੰ ਮਿਲਿਆ ਸੀ। ਸੋ ਇਸ ਵਕਤ ਵੀ ਅਸੀਂ ਹੁਸ਼ਿਆਰਪੁਰ ਦੇ ਫਤਿਹਗੜ੍ਹ ਨਿਆੜਾ ਪਿੰਡ ਵਿਖੇ ਮੌਜੂਦ ਹਾਂ, ਜਿੱਥੇ ਚੋਅ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਇਸ ਤਰ੍ਹਾਂ ਦੇ ਨਾਲ ਪਾਣੀ ਹਜੇ ਵੀ ਜਿਹੜਾ ਕਿ ਉਹ ਵਗ ਰਿਹਾ ਹੈ। ਤਾਂ ਇੱਥੋਂ ਵੱਡੀ ਘਟਨਾ ਜਿਹੜੀ ਕਿ ਸਾਹਮਣੇ ਆਈ ਹੈ, ਇੱਕ ਨੌਜਵਾਨ ਜੋ ਕਿ ਆਪਣੇ ਦੋ ਦੋਸਤਾਂ ਦੇ ਨਾਲ ਇੱਥੇ ਪਾਣੀ ਦੇਖਣ ਦੇ ਲਈ ਆਂਦਾ ਹੈ, ਜੋ ਬਲਜਿੰਦਰ ਸਿੰਘ ਨਾਮ ਦਾ ਨੌਜਵਾਨ ਸਨ ਆਫ ਗੁਰਦਿਆਲ ਸਿੰਘ, ਜੋ ਕਿ ਫਤਿਹਗੜ੍ਹ ਨਿਆੜਾ ਪਿੰਡ ਦਾ ਹੀ ਰਹਿਣ ਵਾਲਾ ਸੀ। ਤਾਂ ਦੋ ਦੋਸਤਾਂ ਦੇ ਨਾਲ ਉਹ ਕਰੀਬ ਤਕਰੀਬਨ ਜਿਹੜਾ ਕਿ ਸਾਢੇ ਪੰਜ ਵਜੇ ਦੇ ਕੱਲ੍ਹ ਸ਼ਾਮ ਦੇ ਕਰੀਬ ਇੱਥੇ ਆਉਂਦੇ ਨੇ, ਤਾਂ ਉਹਨਾਂ ਵਿੱਚੋਂ ਬਲਜਿੰਦਰ ਸਿੰਘ ਹੈ ਜਿਹੜਾ ਉਹ ਪਾਣੀ ਦੇ ਤੇਜ਼ ਬਹਾਵ ਦੇ ਨਾਲ ਇੱਕ ਤਰ੍ਹਾਂ ਨਾਲ ਦੇਖ ਹੀ ਰਹੇ ਸੀਗੇ ਪਾਣੀ, ਪਰ ਜਿਵੇਂ ਹੀ ਉਹ ਪਾਣੀ ਦੇ ਕੋਲ ਜਾਣ ਦੀ ਕੋਸ਼ਿਸ਼ ਕਰਦਾ ਹੈ ਤਾਂ ਤੇਜ਼ ਬਹਾਵ ਦੇ ਨਾਲ ਉਹ ਨੌਜਵਾਨ ਹੈ ਜਿਹੜਾ ਉਹ ਰੁੜ ਜਾਂਦਾ ਹੈ। ਤਾਂ ਪੈਂਤੀ ਛੱਤੀ ਸਾਲ ਦੇ ਕਰੀਬ ਜਿਹੜੀ ਕਿ ਉਸ ਦੀ ਉਮਰ ਦੱਸੀ ਜਾ ਰਹੀ ਹੈ। ਤਾਂ ਫਿਲਹਾਲ ਜਿਹੜੇ ਕਿ ਕੱਲ੍ਹ ਵੀ ਪਿੰਡ ਵਾਸੀਆਂ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰਾਤ ਦੇ ਸਮੇਂ ਇੱਥੇ ਪਹੁੰਚਿਆ ਗਿਆ ਸੀ, ਭਾਲ ਸ਼ੁਰੂ ਕਰ ਦਿੱਤੀ ਗਈ ਸੀ, ਪਰ ਹਨੇਰੇ ਕਰਕੇ ਕੋਈ ਵੀ ਜਿਹੜਾ ਕਿ ਬੋਡੀ ਨਹੀਂ ਮਿਲੀ ਸੀ। ਤਾਂ ਹੁਣ ਵੀ ਜਿਹੜਾ ਕਿ ਤਕਰੀਬਨ ਛੇ ਵਜੇ ਤੋਂ ਸੱਤ ਵਜੇ ਦਾ ਸਮਾਂ ਜਿਹੜਾ ਕਿ ਹੋ ਚੁੱਕਿਆ ਹੈ, ਤਾਂ ਪਿੰਡ ਵਾਸੀ ਤੇ ਪੁਲਿਸ ਪ੍ਰਸ਼ਾਸਨ ਨਸਰਾਲਾ ਚੌਂਕੀ ਤੋਂ ਇੰਚਾਰਜ ਸੀਗੇ ਜਿਹੜੇ, ਉਹਨਾਂ ਦੇ ਵੱਲੋਂ ਆ ਕੇ ਇੱਥੇ ਮੌਕਾ ਦੇਖਿਆ ਗਿਆ ਹੈ। ਸੋ ਬਾਰ-ਬਾਰ ਇੱਕ ਇਹੀ ਗੱਲ ਹੈ ਕਿ ਜਦੋਂ ਵੀ ਚੋਅ ਆਉਂਦੇ ਨੇ ਤਾਂ ਨੌਜਵਾਨ ਨੇ ਜਿਹੜੇ ਉਹ ਚੋਆਂ ਦੇ ਕਰੀਬ ਜਿਹੜੇ ਕਿ ਜਾਂਦੇ ਨੇ, ਪਰ ਇਹ ਜਿਹੜੀ ਕਿ ਵੱਡੀ ਘਟਨਾ ਵਾਪਰੀ ਹੈ। ਸੋ ਇੱਕ ਫੇਰ ਅਪੀਲ ਜਿਹੜੀ ਕਿ ਕਰਨਾ ਚਾਹਾਂਗੇ, ਜਿਹੜੇ ਵੀ ਨੌਜਵਾਨ ਨੇ ਜਾਂ ਲੋਕ ਨੇ ਚੋਆਂ ਦੇ ਕੰਢਿਆਂ ਦੇ ਉੱਤੇ ਜਾਂਦੇ ਨੇ ਤਾਂ ਪਲੀਜ਼ ਇੱਕ ਗੁਰੇਜ਼ ਕੀਤਾ ਜਾਵੇ, ਧਿਆਨ ਰੱਖਿਆ ਜਾਵੇ, ਕਿਉਂਕਿ ਪਿੱਛਿਓਂ ਪਾਣੀ ਦਾ ਜਿਹੜਾ ਕਿ ਲੈਵਲ ਹੈ ਇੱਕਦਮ ਕਦੋਂ ਤੇਜ਼ ਹੋ ਜਾਵੇਗਾ ਇਹ ਕਿਸੇ ਨੂੰ ਵੀ ਨਹੀਂ ਪਤਾ। ਸੋ ਹੁਣ ਜਾਣਕਾਰੀ ਦਿੰਦੇ ਪਿੰਡ ਦੇ ਸਰਪੰਚ ਤੇ ਚੌਂਕੀ ਇੰਚਾਰਜ ਦਾ ਕੀ ਕਹਿਣਾ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਪਰਿਵਾਰ ਚੋਂ ਆਇਆ ਭਾਜੀ ਕੋਈ? ਕਿੰਨਾ ਕੁ ਵਧਿਆ ਸਵੇਰ ਦਾ ਫੇਰ ਪਾਣੀ?
ਕਿਆ ਨਾਮ ਹੈ ਜੀ ਤੁਹਾਡਾ?
ਕਮਲਜੀਤ।
ਇਹ ਸਰਪੰਚ ਹੋ ਤੁਸੀਂ ਜੀ?
ਹਾਂਜੀ ਹਾਂਜੀ, ਫਤਿਹਗੜ੍ਹ ਨੇੜਾ।
ਕਿਹੜੇ ਪਿੰਡ ਦੇ? ਇਹ ਕਮਲਜੀਤ ਜੀ, ਕੀ ਹੋਇਆ ਚੋਅ ਦੇ ਵਿੱਚ, ਕੀ ਵਾਰਦਾਤ ਵਾਪਰੀ ਹੈ ਜੀ?
ਕਹਿੰਦੇ ਮੁੰਡੇ ਆਪਣੇ ਫਰੈਂਡ ਆਏ ਸੀ, ਦੋ ਤਿੰਨ ਜਣੇ ਸੀਗੇ ਉਹ। ਇਹ ਮੁੰਡਾ ਪਾਣੀ ਦੇ ਵਿੱਚ ਮਾੜਾ ਜਿਹਾ ਦੇਖਿਆ ਨੇ, ਉਹ ਸਲਾਈਡ ਹੋ ਗਈ ਮਿੱਟੀ ਨਾਲ ਵਿੱਚ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਗੱਲ?
ਪੰਜ ਕੁ ਵਜੇ ਦੀ ਗੱਲ ਆ ਮੇਰੇ ਪੈਂਤੀ ਸਾਲ ਦਾ।
ਤੇ ਉਮਰ ਕਿੰਨੀ ਕੁ ਸੀਗੀ ਜੀ ਮੁੰਡੇ ਦੀ? ਨਾਮ ਕੀ ਸੀਗਾ ਮੁੰਡੇ ਦਾ?
ਬਲਜਿੰਦਰ ਸਿੰਘ।
ਕਿੱਥੋਂ ਦਾ ਰਹਿਣ ਵਾਲਾ ਸੀਗਾ ਜੀ?
ਫਤਿਹਗੜ੍ਹ ਨੇੜਾ।
ਠੀਕ ਹੈ ਜੀ। ਕਿੰਨਾ ਕੁ ਚੋਅ ਸੀਗਾ ਕੱਲ੍ਹ ਆਇਆ ਹੋਇਆ ਜੀ? ਇਹ
ਸੋ ਕੱਲ੍ਹ ਕਾਫੀ ਸੀਗਾ।
ਜਿੱਦਾਂ ਹਰ ਇੱਕ ਚ- ਚੋਅ ਦੇ ਵਿੱਚ ਹੜ੍ਹ ਆਇਆ ਸੀਗਾ ਅੱਜ ਕੱਲ੍ਹ, ਇੱਥੇ ਇੱਥੇ ਵੀ ਇਸ ਤਰ੍ਹਾਂ ਦੇ ਹਾਲਾਤ ਸੀਗੇ?
ਹਾਂਜੀ ਹਾਂਜੀ ਜੀ, ਹਾਲਾਤ ਕਾਫੀ ਸੀਗੇ ਕੱਲ੍ਹ, ਜ਼ਿਆਦਾ ਸੀਗਾ ਪਾਣੀ ਦਾ।
ਠੀਕ ਹੈ ਜੀ। ਤੇ ਇਹ ਤਿੰਨੋਂ ਮੁੰਡੇ ਫਤਿਹਗੜ੍ਹ ਨਿਆਣਾ ਦੇ ਸੀਗੇ ਜੀ?
ਫਤਿਹਗੜ੍ਹ ਨੇੜੇ ਦੇ ਤਿੰਨੇ ਸੀ।
ਤੇ ਦੋ ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਠੀਕ ਹੈ।
ਇਸ ਮੁੰਡੇ ਬਾਰੇ ਕੀ ਖਬਰ ਹਲੇ ਆਈ ਹੈ ਜੀ?
ਅਜੇ ਤੱਕ ਨਹੀਂ ਮਿਲਿਆ ਹੈਗਾ।
ਕੱਲ੍ਹ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਪੰਜ ਵਜੇ ਦੀ ਸ਼ਾਮ ਦੀ।
ਠੀਕ ਹੈ ਜੀ। ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਮੌਕੇ ਤੇ?
ਹਾਂਜੀ, ਪਹੁੰਚ ਗਿਆ ਮੌਕੇ 'ਤੇ ਜੀ।
ਤੇ ਹੁਣ ਮੁੰਡੇ ਦੀ ਭਾਲ ਕੀਤੀ ਜਾ ਰਹੀ ਹੈ ਜੀ?
ਹਾਂਜੀ ਹਾਂਜੀ।
ਤੇ ਕਿਹਨਾਂ ਵੱਲੋਂ ਕੀਤੀ ਜਾ ਰਹੀ ਹੈ ਜੀ?
ਅਜੇ ਤੱਕ ਪ੍ਰਸ਼ਾਸਨ ਨੂੰ ਦੱਸਿਆ ਹੈਗਾ।
ਜੀ।
ਹਾਂ, ਜਿੱਦਾਂ ਭਾਜੀ ਹੁਣਾਂ ਨੇ ਕਿਹਾ ਨਾ, ਨਗਰ ਵਾਸੀ ਸਾਰੇ ਲੱਗੇ ਹੋ ਹੈਗੇ ਆ।
ਜੀ। ਮੁੰਡਾ ਕੁਆਰਾ ਸੀਗਾ ਕਿ ਵਿਆਹਿਆ ਸੀਗਾ?
ਕੁਆਰਾ ਜੀ, ਕੁਆਰਾ।
ਕੀ ਕੰਮ ਕਾਰ ਕਰਦਾ ਹੈਗਾ ਜੀ?
ਕੰਮ ਰੰਗ ਦਾ।
ਅ, ਹਾਂਜੀ ਸਰ, ਮੌਕੇ ਤੇ ਪਹੁੰਚੇ ਹੋ ਤੁਸੀਂ, ਨਸਰਾਲਾ ਪੁਲਿਸ ਚੌਕੀ ਇੰਚਾਰਜ ਹੋ, ਕੀ ਮਾਮਲਾ ਸਾਹਮਣੇ ਆਇਆ ਜੀ ਤੇ ਕਦੋਂ ਦੀ ਗੱਲ ਹੈ ਜੀ?
ਮਾਮਲਾ ਸਾਨੂੰ ਜੀ ਕੱਲ੍ਹ ਸ਼ਾਮੀ ਪਤਾ ਲੱਗਾ ਕੋਈ ਸੱਤ ਕੁ ਵਜੇ ਨਾ ਵੀ ਇੱਥੇ ਬਲਜਿੰਦਰ ਸਿੰਘ ਸਨ of Gurdial Singh ਜੋ ਚੋਅ ਦੇ ਕੰਢੇ ਆਪਣੇ ਦੋਸਤਾਂ ਨਾਲ ਆਇਆ ਸੀ ਘੁੰਮਣ, ਤੇ ਉਹ ਪਾਣੀ ਨੂੰ ਦੇਖਦੇ ਦੇਖਦੇ ਥੋੜ੍ਹਾ ਜਿਹਾ ਅੰਦਰ ਨੂੰ ਚਲ ਗਿਆ। ਉਹ ਪੈਰ ਫਿਸਲਣ ਕਰਕੇ ਪਾਣੀ ਦਾ ਵਹਾਅ ਤੇਜ਼ ਸੀ, ਉਹ 'ਚ ਰੁੜ ਗਿਆ। ਜਿਹਦੀ ਪਿੰਡ ਵਾਸੀਆਂ ਦੀ ਮਦਦ ਨਾਲ ਰਾਤ ਵੀ ਅਸੀਂ ਕਾਫੀ ਭਾਲ ਕੀਤੀ ਆ, ਲੇਕਿਨ ਰਾਤ ਪਾਣੀ ਬਹੁਤ ਜ਼ਿਆਦਾ ਸੀ। ਹੁਣ ਸਵੇਰ ਦੇ ਸਾਢੇ ਪੰਜ ਪੌਣੇ ਛੇ ਵਜੇ ਦੇ ਆਏ ਆ, ਪਾਣੀ ਹੁਣ ਵੀ ਜ਼ਿਆਦਾ, ਤੈਰਨ ਵਾਲਾ ਬੰਦਾ ਕੋਈ ਹੈ ਨਹੀਂਗਾ। ਸਿਵਲ ਪ੍ਰਸ਼ਾਸਨ ਦੀਆਂ ਟੀਮਾਂ ਆ ਰਹੀਆਂ, ਉਹ ਆਉਂਦੀਆਂ ਤੇ ਫਿਰ ਵਿੱਚ ਵੜ ਕੇ ਭਾਲ ਕਰਦੇ ਆ। ਹਾਲੇ ਤੱਕ ਮਿਲਿਆ ਨਹੀਂਗਾ, ਭਾਲ ਜਾਰੀ ਆ ਜੀ।
ਤੇ ਪ- ਲੱਗਿਆ ਪਤਾ ਕੁਛ ਕਿਵੇਂ ਵਾਪਰਿਆ ਇਹ ਮੈ- ਮੈਟਰ? ਤਿੰਨ ਦੋਸਤ ਆਏ ਸੀਗੇ ਪਾਣੀ ਦੇਖਣ, ਉਸ ਵਕਤ ਇਹ ਘਟਨਾ ਵਾਪਰੀ ਹੈ ਜੀ?
ਹਾਂਜੀ ਹਾਂਜੀ, ਤਿੰਨ ਦੋਸਤ ਆਏ ਸੀ। ਇਹ ਥੋੜਾ ਉਹ ਪਿੱਛੇ ਖੜੇ ਰਹੇ, ਥੋੜੇ ਥੋੜੇ ਪਾਣੀ ਦੇ ਵਿੱਚ, ਜਿੱਦਾਂ ਥੋੜ੍ਹਾ ਥੋੜ੍ਹਾ ਪਾਣੀ ਸੀ ਉਹਦੇ ਵਿੱਚ ਘੁੰਮਦਾ ਸੀ। ਉਹ ਘੁੰਮਦਾ ਘੁੰਮਦਾ ਡੂੰਘੇ ਪਾਣੀ 'ਚ ਜਾ ਡਿੱਗਿਆ।
ਜੀ। ਅ, ਸੁਰਿੰਦਰ ਜੀ, ਕੱਲ੍ਹ ਆਪਾਂ ਹੁਸ਼ਿਆਰਪੁਰ ਦੇ ਚੋਆਂ ਦੀ ਗੱਲ ਕਰੀਏ ਤਾਂ ਲਮਸਮ ਸਾਰੇ ਚੋਆ ਜਿਹੜੇ ਉਫਾਨ ਤੇ ਸੀਗੇ, ਹੜ੍ਹ ਆਏ ਹੋਏ ਸੀਗੇ, ਪਰ ਲੋਕ ਫਿਰ ਵੀ ਇਸ ਤਰ੍ਹਾਂ ਦੀਆਂ ਮੂਰਖਤਾਈਆਂ ਕਰਨ ਨੂੰ ਨਹੀਂ ਹਟਦੇ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ ਜਿਹੜੇ ਫਿਰ ਵੀ ਜਾਣਬੁੱਝ ਕੇ ਚੋਆਂ ਦੇ ਕੰਢੇ ਆ ਕੇ ਪੰਗੇ ਲੈਂਦੇ ਨੇ ਜੀ?
ਇਹ ਤੇ ਜੀ ਇਹਨਾਂ ਨੂੰ ਰੋਕਣ ਵਾਸਤੇ ਪੁਲਿਸ ਵੱਲੋਂ ਹੋਰ ਸਿਵਲ ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਤੇ ਇਹਨਾਂ ਨੂੰ ਚੁਕੰਨੇ ਕੀਤਾ ਜਾਂਦਾ ਵੀ ਪਾਣੀ ਪਿੱਛੋਂ ਛੱਡਿਆ ਜਾ ਰਿਹਾ, ਜਾਂ ਕੱਲ੍ਹ ਤੇ ਬਰਸਾਤ ਵੀ ਬਹੁਤ ਹੋਈ ਆ, ਕੱਲ੍ਹ ਤੇ ਬਣਦਾ ਨਹੀਂ ਸੀ ਇਸ ਪਾਸੇ ਨੂੰ ਆਉਣਾ। ਤੇ ਚਲੋ ਕੋਹ ਮਾੜੀ ਕਿਸਮਤ ਉਹਦੀ, ਫੇਰ ਵੀ ਨਹੀਂ ਸਮਝਦੇ, ਇੱਧਰ ਆ ਕੇ ਤਿੰਨ ਜਣੇ ਘੁੰਮਦੇ ਘੁੰਮਦੇ ਤੇ ਪਾਣੀ ਦਾ ਚੋ ਚੋ ਵੇਖਣ ਲੱਗ ਪਏ ਵੀ ਇੰਨੇ ਚਿਰਾਂ ਬਾਅਦ ਚੋ ਵਗਿਆ। ਉਹ ਦੇਖਦੇ ਦੇਖਦੇ ਪਤਾ ਨਹੀਂ ਸੀ ਗਾਂਹ ਡੂੰਘਾ ਦੇ ਵਿੱਚ ਡੁੱਬ ਗਿਆ ਮੁੰਡਾ।